ਵਾਹਿਗੁਰੂ।
ਹੋ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਅਪਰੰਪਾਰ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਅਪਰੰਪਾਰ ਹੈ। ਕਰਕੇ ਨਜ਼ਰ ਸਵੱਲੀ, ਕਰਕੇ ਨਜ਼ਰ ਸਵੱਲੀ, ਲੱਖਾਂ ਪਾਪੀ ਤਾਰੇ। ਤੇਰੇ ਦਰ ਤੋਂ ਦਾਤਾ ਖਾਲੀ ਨਾ ਕੋਈ ਜਾਵਦਾ, ਤੇਰੇ ਦਰ ਤੋਂ ਦਾਤਾ ਖਾਲੀ ਨਾ ਕੋਈ ਜਾਵਦਾ। ਭਰਦੇ ਨਾਲ ਰਹਿਮਤਾਂ, ਭਰਦੇ ਨਾਲ ਰਹਿਮਤਾਂ, ਖਾਲੀ ਪਏ ਭੰਡਾਰੇ। ਸ਼ਰਧਾ ਨਾਲ ਪ੍ਰੇਮੀ ਜੋ ਵੀ ਚੱਲ ਕੇ ਆ ਜਾਵੇ, ਸ਼ਰਧਾ ਨਾਲ ਪ੍ਰੇਮੀ ਜੋ ਵੀ ਚੱਲ ਕੇ ਆ ਜਾਵੇ, ਦੇ ਕੇ ਮਾਨ ਮਾਣਿਆ, ਦੇ ਕੇ ਮਾਨ ਮਾਣਿਆ, ਤਾਂ ਹੀ ਤੂੰ ਸਤਿਕਾਰੇ। ਹੱਥ ਬੰਨ ਅਰਜ ਕਰੇ ਚਮਕਾਰਾ ਸੱਚੇ ਪਾਤਸ਼ਾਹ, ਹੱਥ ਬੰਨ੍ਹੇ ਅਰਜ਼ ਕਰੇ ਚਮਕਾਰਾ ਸੱਚੇ ਪਾਤਸ਼ਾਹ। ਡੁੱਬਦੀ ਬੇੜੀ ਸਾਡੀ, ਡੁੱਬਦੀ ਬੇੜੀ ਸਾਡੀ ਲਾ ਦਿਓ ਪਾਰ ਕਿਨਾਰੇ। ਡੁੱਬਦੀ ਬੇੜੀ ਸਾਡੀ ਲਾ ਦਿਓ ਪਾਰ ਕਿਨਾਰੇ। ਡੁੱਬਦੀ ਬੇੜੀ ਸਾਡੀ ਲਾ ਦਿਓ ਪਾਰ ਕਿਨਾਰੇ। ਹੋ, ਹੋ, ਹੋ।
ਵਾਹਿਗੁਰੂ। ਵੇਦ ਤੇ ਪੁਰਾਣ ਸਾਰੇ ਫੋਲ ਕੇ ਤਮਾਮ ਦੇਖੇ। ਵੇਦ ਤੇ ਪੁਰਾਣ ਸਾਰੇ ਫੋਲ ਕੇ ਤਮਾਮ ਦੇਖੇ। दुनिया के बीच और पुस्तकों का अंत की। ਸਿਮਰਤੀ 27 ਖਟ ਸ਼ਾਸਤਰੋਂ ਕੀ ਸ਼ੋਭਾ ਪਾਈ। ਕਵਿਤਾ ਉਚਾਰੀ ਤਾਂ ਕੀ ਕਵੀ ਕਾ ਅਨੰਤ ਕੀ। ਨਾਨਕ ਨਿਰੰਕਾਰੀ ਅਵਤਾਰੀ ਨੇ ਉਚਾਰੀ ਜਿਹੜੀ ਮਹਿਮਾ ਸਿਰ ਮਹਿਮਾ ਵਿੱਚ ਮਹਿਮਾ ਭਗਵੰਤ ਕੀ। ਪਿੱਛੇ ਨਹੀਂ ਦੇਖੀ, ਅੱਗੇ ਦੇਖਣੀ ਨਹੀਂ ਦਇਆ ਸਿੰਘਾ, ਜੈਸੀ ਨਿਰਪੱਖ ਬਾਣੀ ਸ੍ਰੀ ਗੁਰੂ ਗ੍ਰੰਥ ਕੀ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਬਾਣੀ ਕੇ ਬੋਇਤ, ਨਾਮ ਕੇ ਜਹਾਜ਼, ਪ੍ਰੀਤਾਂ ਦੇ ਪਹਿਰੇਦਾਰ। ਸ਼ਾਇਰ ਕਹਿੰਦਾ, ਪੰਧ ਇੱਕੋ ਈ ਪ੍ਰੀਤ ਦੀਆਂ ਮੰਜ਼ਲਾਂ ਦਾ, ਓ ਐਦਾਂ ਪੰਧ ਮੁਕਾਮ ਦਾ। ਦੇਖ, ਪੈਰ ਪੈਰ ਤੇ ਰਾਜ਼ ਨੂੰ ਮਾਰ ਠੋਕਰ, ਹੀਰੇ ਲਾਲ ਲਟਾਂਵਦਾ ਦੇਖਿਆ ਨਾ। ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਂਵਦਾ ਦੇਖਿਆ ਨਾ। ਪਿਤਾ ਕੋਈ ਵੀ ਪੁੱਤਰ ਦੀ ਲਾਸ਼ ਉੱਤੇ ਤੇ ਗੀਤ ਖੁਸ਼ੀ ਦੇ ਗਾਂਵਦਾ
ਦੇਖਿਆ ਨਾ।
ਸ਼ੇਰਾਂ ਦੇ ਜਬਾੜੇ ਵਿੱਚੋਂ ਨਿਕਲੇ ਗਰਜ ਸਦਾ, ਸ਼ੇਰਾਂ ਦੇ ਜਬਾੜੇ ਵਿੱਚੋਂ ਨਿਕਲੇ ਗਰਜ ਸਦਾ, ਮਿਆਉਂ ਮਿਆਉਂ ਕਰੀ ਜਾਣਾ ਕੰਮ ਹੁੰਦਾ ਬਿੱਲੀ ਦਾ। ਦੋ ਸਿੰਘ ਆਪ ਵਿੱਚ ਫਤਿਹ ਦੀ ਜਾਂ ਸਾਂਝ ਪਾਉਂਦੇ, ਓਏ ਹੁੰਦਾ ਨਹੀਂ ਉਹ ਫਾਇਦਾ ਕੋਈ ਬੁਲਾਈ ਫਤਿਹ ਢਿੱਲੀ ਦਾ। ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਜਹਾਨ 'ਚ ਫਤਿਹ, ਜਿਹਦੀ ਰਗ 'ਚ ਫਤਿਹ, ਉਹਦੀ ਜੱਗ 'ਚ ਫਤਿਹ। ਜਿਹੜਾ ਬੁਲਾਉਂਦਾ ਢਿੱਲੀ ਫਤਿਹ, ਉਹਨੂੰ ਕਦੇ ਨਾ ਮਿਲੀ ਫਤਿਹ। ਜਿਹੜਾ ਫਤਿਹ ਬੁਲਾਉਂਦਾ ਹੈ ਗੱਜ ਕੇ, ਉਹਨੂੰ ਮਿਲਦੀ ਹੈ ਫਤਿਹ ਭੱਜ ਕੇ। ਬੈਠੋ ਜੀ ਸੱਜ ਕੇ, ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਜਿਹੜੀ ਨਿਗਾਹ ਹੈ, ਤੁਸੀਂ ਉਹ ਲੰਡਨ ਦੀ ਧਰਤੀ ਤੇ ਕੈਕਸਟਨ ਹਾਲ ਵਿੱਚ ਲੈ ਚੱਲੋ। ਸ਼ਾਇਰ ਕਹਿੰਦਾ, ਗੁਰੂ ਨਾਨਕ ਦੀ ਜਿੱਦਾਂ ਹਰ ਐਕਸ਼ਨ ਦਾ ਰਿਜੈਕਸ਼ਨ ਹੁੰਦਾ, ਹਰ ਕਰਮ ਦਾ ਪ੍ਰਤੀਕਰਮ ਹੁੰਦਾ, ਹਰ ਰਾਤ ਤੋਂ ਬਾਅਦ ਪ੍ਰਭਾਤ ਆਉਂਦੀ ਹੈ, ਜਿਵੇਂ ਗਰਮੀ ਤੋਂ ਬਾਅਦ ਸਰਦੀ, ਜਿਵੇਂ ਬਚਪਨ ਤੋਂ ਬਾਅਦ ਜਵਾਨੀ ਤੇ ਜਵਾਨੀ ਤੋਂ ਬਾਅਦ ਬੁਢੇਪਾ ਆਉਂਦਾ ਹੈ, ਉਵੇਂ ਗੁਲਾਮੀ ਤੋਂ ਬਾਅਦ ਆਜ਼ਾਦੀ ਤੇ ਆਜ਼ਾਦੀ ਤੋਂ ਬਾਅਦ ਗੁਲਾਮੀ ਆਉਂਦੀ ਹੈ। ਡਾਕਟਰ ਇਕਬਾਲ ਦਾ ਕਥਨ ਹੈ ਕਿ हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਲਓ ਜੀ, 12 ਮਾਰਚ ਸੰਨ 1940, 12 ਮਾਰਚ ਸੰਨ 1940 ਵਾਲੇ ਦਿਨ ਸਰਦਾਰ ਊਧਮ ਸਿੰਘ ਨੇ ਮੰਜੇ ਤੇ ਆਖਰੀ ਵਾਰ ਆਰਾਮ ਕੀਤਾ ਹੈ। ਉਹ ਸੁਬਹ ਉੱਠਿਆ, ਉਹਨੇ ਇਸ਼ਨਾਨ ਪਾਣੀ ਕੀਤਾ, ਨਿਤਨੇਮ ਕੀਤਾ ਤੇ ਉਹਨੇ ਇੱਕ ਅਲਮਾਰੀ ਖੋਲ੍ਹੀ ਹੈ। ਉਸ ਅਲਮਾਰੀ ਦੇ ਵਿੱਚੋਂ ਉਹਨੇ ਇੱਕ ਕਾਲਾ ਪੈਂਟ ਕੋਟ ਕੱਢਿਆ ਹੈ ਤੇ ਇੱਕ ਗੋਲ ਟੋਪ ਕਾਲੀ ਉਹਨੇ ਸਿਰ ਤੇ ਲਈ ਹੈ। ਸੱਚ ਜਾਣੋ, ਅੱਜ ਤਾਂ ਜਮਾਂ ਹੀ ਅੰਗਰੇਜ਼ ਲੱਗਦਾ ਹੈ। ਉਹਨੇ ਇੱਕ ਵਾਰ ਆਪਣੀ ਜੇਬ ਵਿੱਚ ਹੱਥ ਮਾਰਿਆ ਤਾਂ ਕੀ ਕੱਢਿਆ? ਇੱਕ ਅਮਰੀਕਨ ਰਿਵਾਲਵਰ ਉਹਨੇ ਕੱਢਿਆ ਹੈ। ਕਹਿੰਦਾ, ਸੱਜਣਾ, ਸਾਥ ਨਿਭਾਵੀਂ, ਓਏ ਵਫਾ ਕਰੀਂ, ਵਫਾ ਕਰਨ ਵਾਲੇ ਬੰਦੇ ਦੁਨੀਆ ਤੇ ਪੂਜੇ ਜਾਂਦੇ ਨੇ। ਬੇਦਗਾ ਲੋਕ ਦੁਨੀਆ ਤੇ ਬਹੁਤ ਮਾੜੇ ਹੁੰਦੇ ਨੇ। ਸੱਜਣਾ, ਜਦੋਂ ਤੇਰੇ ਵਿੱਚੋਂ ਫੈਰ ਹੋਵੇ ਤਾਂ ਖੜਕਾ ਉਹ ਪੰਜਾਬ ਦੀ ਧਰਤੀ ਤੱਕ ਹੋਣਾ ਚਾਹੀਦਾ ਹੈ। ਲਓ ਜੀ, ਊਧਮ ਸਿੰਘ ਨੇ ਆਪਣਾ ਜਿਹੜਾ ਰਿਵਾਲਵਰ ਹੈ, ਉਹ ਇੱਕ ਡਾਇਰੀ ਦੇ ਵਿੱਚ ਫਿੱਟ ਕੀਤਾ ਹੈ, ਤੁਰ ਪਿਆ ਹੈ ਕੈਸਟਨ ਹਾਲ ਨੂੰ। 2:30 ਵਜੇ ਐਨ ਕੈਸਟਨ ਹਾਲ ਦੇ ਗੇਟ ਤੇ ਪਹੁੰਚ ਗਿਆ। ਉੱਥੇ ਜਿਹੜਾ ਬਾਡੀਗਾਰਡ ਖੜ੍ਹਾ ਸੀ, ਜਿਹੜਾ ਉੱਥੇ ਸਿਕਿਉਰਿਟੀ ਗਾਰਡ ਖੜ੍ਹਾ ਸੀ, ਕਹਿੰਦਾ, "Please show me entry pass." ਕਹਿੰਦਾ, "Please show me entry pass." Udham Singh ਨੇ ਆਪਣਾ ਐਂਟਰੀ ਪਾਸ ਦਿੱਤਾ ਹੈ। ਕਹਿੰਦਾ, "What your name?" ਕਹਿੰਦਾ, ਜੀ ਮੇਰਾ ਨਾਮ ਬ੍ਰਿੰਕ ਬਰਹਿਲੀਜ਼ ਹੈ। ਊਧਮ ਸਿੰਘ ਨਾਂ ਬਦਲਣ ਚ ਤੇ ਭੇਸ ਬਦਲਣ ਚ ਬੜਾ ਮਾਹਰ ਸੀ। ਕਹਿੰਦਾ, "You can go." ਤੁਸੀਂ ਜਾ ਸਕਦੇ ਹੋ। ਊਧਮ ਸਿੰਘ ਕੈਸਟਨ ਹਾਲ ਦੇ ਅੰਦਰ ਗਿਆ।
ਤੇ ਕੀ ਦੇਖਦਾ ਹੈ? 300 ਬੰਦਾ ਕੁਰਸੀਆਂ ਤੇ ਬੈਠਾ ਹੈ, 40-50 ਬੰਦੇ ਇੱਕ ਕੰਧ ਦੇ ਨਾਲ ਖੜ੍ਹੇ ਨੇ। ਊਧਮ ਸਿੰਘ ਨੇ ਮੌਕੇ ਦੀ ਨਿਆਗਤ ਨੂੰ ਸਮਝਿਆ, ਉਹ ਤਾੜ ਕੇ ਮੌਕੇ ਨੂੰ ਉਹਨੇ ਕੱਢਿਆ ਰਿਵਾਲਵਰ ਤੇ ਉਹਨੇ ਡਾਇਰੀ ਦੇ ਵਿੱਚੋਂ ਆਪਣੀ ਜੇਬ ਵਿੱਚ ਪਾ ਲਿਆ ਹੈ। ਜਲਸਾ ਸ਼ੁਰੂ ਹੋ ਚੁੱਕਾ ਹੈ, ਜਲਸਾ ਸ਼ੁਰੂ ਹੋ ਚੁੱਕਾ ਹੈ। ਮਸਲਾ ਹੈ ਅਫਗਾਨਿਸਤਾਨ ਦਾ। ਪਹਿਲਾਂ ਜਨਰਲ ਜੱਟ ਬੋਲਿਆ, ਕ੍ਰਿਸਟਨ ਟੂਸ ਬੋਲਿਆ, ਵਾਰੀ ਆਈ ਹੈ ਜਨਰਲ ਡਾਇਰ ਦੀ। ਜਦੋਂ ਵਾਰੀ ਆਈ ਹੈ ਜਨਰਲ ਡਾਇਰ ਦੀ, ਤੇ ਜਨਰਲ ਡਾਇਰ ਜਦੋਂ ਸਟੇਜ ਤੇ ਖੜ੍ਹਾ ਹੋਇਆ ਤੇ ਲੋਕਾਂ ਨੇ ਤਾੜੀਆਂ ਮਾਰੀਆਂ। ਜਦੋਂ ਕੋਈ ਵੱਡਾ ਮੰਤਰੀ ਬੋਲਦਾ ਹੈ, ਜਦੋਂ ਕੋਈ ਵੱਡਾ ਲੀਡਰ ਬੋਲਦਾ ਹੈ ਤੇ ਲੋਕ ਤਾੜੀ ਮਾਰਦੇ ਨੇ। ਉਹਨੇ ਇੱਥੋਂ ਸ਼ੁਰੂ ਕੀਤਾ, ਕਹਿੰਦਾ ਇੰਡੀਅਨ ਡੌਗ, ਭਾਰਤੀ ਕੁੱਤਿਆਂ ਨੇ ਜਦੋਂ ਆਜ਼ਾਦੀ ਮੰਗੀ, ਕਹਿੰਦਾ ਇੰਡੀਅਨ ਡੌਗ, ਭਾਰਤੀ ਕੁੱਤਿਆਂ ਨੇ ਜਦੋਂ ਆਜ਼ਾਦੀ ਮੰਗੀ, ਕਹਿੰਦਾ ਉਹਨਾਂ ਨੂੰ ਮੈਂ ਜਲਿਆਂਵਾਲੇ ਬਾਗ ਵਿੱਚ ਘੇਰ ਘੇਰ ਕੇ ਮਾਰਿਆ। ਐਨੀ ਗੱਲ ਸੁਣਦਿਆਂ ਊਧਮ ਸਿੰਘ ਜਨਰਲ ਡਾਇਰ ਦੇ ਸਾਹਮਣੇ ਆ ਗਿਆ। ਕਹਿੰਦਾ, "What your question?" ਕਹਿੰਦਾ, "Yes, question to repeat." ਕਹਿੰਦਾ, ਜਿਹੜੀਆਂ ਤੁਸੀਂ ਹੁਣੇ ਗਾਲਾਂ ਕੱਢੀਆਂ ਨਾ, ਮੈਨੂੰ ਦੁਬਾਰਾ ਗਾਲਾਂ ਕੱਢ ਕੇ ਦਿਖਾਓ। ਬੜਾ ਖੁਸ਼ ਹੋਇਆ। ਕਹਿੰਦਾ, ਇੰਡੀਅਨ ਡੌਗ, ਭਾਰਤੀ ਕੁੱਤਿਆਂ ਨੇ ਆਜ਼ਾਦੀ ਮੰਗੀ, ਕਹਿੰਦਾ ਇਹਨਾਂ ਨੂੰ ਮੈਂ ਜਲਿਆਂਵਾਲੇ ਬਾਗ ਵਿੱਚ ਘੇਰ ਘੇਰ ਕੇ ਮਾਰਿਆ। ਕਹਿੰਦਾ, ਮੈਨੂੰ ਅਫਗਾਨਿਸਤਾਨ ਭੇਜੋ, ਕਹਿੰਦਾ ਮੈਂ ਘਰ ਘਰ ਜਲਿਆਂਵਾਲਾ ਬਾਗ ਬਣਾ ਦੇਵਾਂਗਾ। ਐਨੀ ਗੱਲ ਸੁਣਦਿਆਂ ਊਧਮ ਸਿੰਘ ਜਨਰਲ ਡਾਇਰ ਦੇ ਸਾਹਮਣੇ ਆ ਗਿਆ। ਉਹ ਕਿਹਾ ਊਧਮ ਸਿੰਘ ਸਰਦਾਰ ਨੇ, ਓ ਸੁਣ ਬੇਈਮਾਨਾ, ਤੇਰਾ ਦਾਣਾ ਪਾਣੀ ਮੁੱਕ ਗਿਆ ਹੁਣ ਏਸ ਜਹਾਨਾਂ, ਤੈਨੂੰ ਨਰਕਾਂ ਦੇ ਵੱਲ ਤੋਰਨਾ, ਬਿੱਲਿਆ ਸ਼ੈਤਾਨਾ। ਆ ਗਿਆ ਜਲਾਲਾਬਾਦੀਆ, ਬਹਿ ਲਿਖੂੰ ਤਰਾਨਾ। ਉੱਡ ਗਏ ਤੋਤੇ, ਪੈ ਗਿਆ ਰੌਲਾ, ਵੱਜ ਗਿਆ ਘੁੱਗੂ। ਉਹਨੇ ਕੱਢਿਆ ਰਿਵਾਲਵਰ, ਕਾੜ ਕਾੜ ਕਰਦੀਆਂ ਤਿੰਨ ਗੋਲੀਆਂ ਹੇ ਆ ਮਾਰੀਆਂ ਬਈ।
ਉਹ ਬੋਲੀ ਮਾਰੀ ਜਦੋਂ ਅਡਵਾਇਰ ਨੇ ਹੋ।
ਦਰਦ ਹੋਇਆ, ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਦੇ ਨਾਲ ਸੀ ਉਹ ਬੋਲੇ ਗਰਜ ਕੇ,
ਬੱਲੀ ਮਾਰੀ
ਜਦੋਂ ਅਡਵੈਰ ਨੇ,
ਬੱਲੀ ਮਾਰੀ
ਜਦੋਂ ਅਡਵੈਰ ਨੇ,
ਪੈਰ ਉੱਠਿਆ ਸ਼ੇਰ
ਪਮਕਾ ਕੇ, ਦਾ ਸੀ ਜਿਹੜਾ ਪਿੱਛੇ ਲੱਗਿਆ।
21 ਸਾਲ 21 ਸਾਲ ਦਾ ਸੀ
ਜਿਹੜਾ ਪਿੱਛੇ ਲੱਗਿਆ,
ਪੈਰ ਲੈਣ ਦਾ ਸੀ
ਬੀੜਾ ਉਠਾ ਕੇ,
ਦੇਸ਼ ਮਾਲਵੇ ਦਾ ਊਧਮ
ਊਧਮ ਸਿੰਘ ਸੂਰਮਾ।
ਦੇਸ਼ ਮਾਲਵੇ ਦਾ ਊਧਮ ਪੈਗਾ ਬਿਜਲੀ ਵਾਂਗ
ਊਧਮ ਸਿੰਘ ਸੂਰਮਾ ਪਮਕਾ ਕੇ,
ਕੰਨ ਕਾੜ ਕਾੜ
ਛਾਤੀ ਵਿੱਚ ਛੱਡੀਆਂ।
ਕੰਨ ਕਾੜ ਕਾੜ
ਛਾਤੀ ਵਿੱਚ ਛੱਡੀਆਂ,
ਮੁੱਕੋ ਸਤਿ ਸ੍ਰੀ ਅਕਾਲ ਵੈਰ ਗੋਲੀਆਂ
ਬੁਲਾ ਕੇ, ਹੋ ਮੇਰੀ
ਦਾ ਦੋਏ, ਵੈਰ ਗੋਲੀਆਂ ਦਾ ਗੋਲੀ ਨਾਲ ਹੋ ਥੱਲੇ ਸਿੱਟਿਆ ਦਰਦ
ਲੈ ਲਿਆ, ਪਲਟਾ ਕੇ।
ਵੈਰ ਗੋਲੀਆਂ ਦਾ ਗੋਲੀ ਨਾਲ
ਲੈ ਲਿਆ, ਗੋਲੀਆਂ ਦਾ ਗੋਲੀ ਨਾਲ ਲੈ ਲਿਆ,
ਹੋ ਥੱਲੇ ਸਿੱਟਿਆ ਦਰਦ
ਹੱਥ ਪਲਟਾ ਕੇ।
ਕਹਿੰਦਾ ਅੱਜ ਮੈਂ ਸਰਖਰੂ
ਹੋ ਗਿਆ, ਅੱਜ ਮੈਂ ਸਰਖਰੂ ਹੋ ਗਿਆ,
ਹੋ ਸਿਰੋਂ ਵੈਰੀਆਂ ਦਾ ਤੇਰਾ
ਲਾ ਕੇ। ਯਾਦ ਰੱਬਾ ਜੱਗ ਰਹਿੰਦੀਆਂ ਮਰਦਾਂ ਤੇਰੀਆਂ, ਰਹਿੰਦੀਆਂ ਊਧਮ ਸਿੰਘਾਂ ਤੇਰੀਆਂ, ਹਾਂ ਜੀ ਹਾਂ ਪਰ ਤੁਰੀਆਂ ਜਾ।
ਜੱਗ ਵਿੱਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।